ਜੈ ਮਾਤਾ ਦੀ ਜੀ, ਕੀ ਹਾਲ ਚਾਲ? ਠੀਕ ਹੋ? ਮਈਆ ਜੀ ਦੇ ਨਵਰਾਤਰੇ ਅੱਜ ਸੰਪੂਰਨ ਹੋਏ। ਹੱਸਦੇ ਖੇਲਦੇ ਖਾਂਦੇ ਪੀਂਦੇ ਅਸੀਂ ਵਰਤ ਪੂਰੇ ਕੀਤੇ ਹੈ ਜੀ। ਅੱਜ ਹੈ ਅਸ਼ਟਮੀ, ਅਸ਼ਟਮੀ ਤੇ ਨੌਮੀ ਅੱਜ ਦੋਨੋਂ ਇਕੱਠੀਆਂ ਹੈ ਤੇ ਮਾਤਾ ਜੀ ਵਾਸਤੇ ਬਣ ਰਿਹਾ ਜੀ ਪ੍ਰਸ਼ਾਦ, ਕੜਾਹ ਪ੍ਰਸ਼ਾਦ ਬਣ ਰਿਹਾ। ਨਾਲ ਅਸੀਂ ਬਣਾਵਾਂਗੇ ਪੰਗੂਰ। ਤੇ ਜ਼ਿਆਦਾ ਕੁਛ ਨਹੀਂ, ਇੱਕ ਵੱਡੀ ਕੜਾਹੀ ਲੈ ਲਈ ਹੈ, ਇੱਕ ਕੜਛੀ ਭਰ ਕੇ ਆਪਾਂ ਪਾਤਾ ਦੇਸੀ ਘਿਓ, ਕਿਉਂਕਿ ਅਸੀਂ ਬਣਾ ਰਹੇ ਹਾਂ ਕੜਾਹ ਪ੍ਰਸ਼ਾਦ, ਹੈ ਨਾ, ਹਲਵਾ ਬਣਾ ਰਹੇ ਹਾਂ। ਤੇ ਮੈਂ ਤੁਹਾਨੂੰ ਇੱਥੇ ਪੂਰਾ ਮੇਜ਼ਰਿੰਗ ਦੱਸਾਂਗੀ ਕਿਸ ਤਰ੍ਹਾਂ ਅਸੀਂ ਨਾਪ ਨਾਲ ਇੱਥੇ ਕੜਾਹ ਬਣਾ ਰਹੇ ਹਾਂ। ਬਹੁਤ ਹੀ ਸਵਾਦ ਬਣਦਾ। ਇੱਕ ਕੌਲੀ ਮੈਂ ਇੱਥੇ ਲੈ ਲਈ ਹੈ ਸੂਜੀ, ਠੀਕ ਹੈ, ਬਰੀਕ ਮੋਟੀ ਕੋਈ ਵੀ ਸੂਜੀ ਲੈ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਇੱਕ ਕੌਲੀ ਸੂਜੀ ਲਈ ਹੈ ਤੇ ਐਸੇ ਕੌਲੀ ਨਾਲ ਨਾ ਕੋਈ ਵੀ ਇੱਕ ਭਾਂਡਾ ਰੱਖ ਲੈਣਾ ਨਾਪ ਵਾਸਤੇ ਤੁਸੀਂ। ਇਹੀ ਕੌਲੀ ਦੇ ਨਾਪ ਨਾਲ ਮੈਂ ਇੱਥੇ ਚਾਰ ਕੌਲੀਆਂ ਪਾਣੀ ਲੈ ਲਈਆਂ ਨੇ, ਠੀਕ ਹੈ। ਤੇ ਉਸੇ ਕੌਲੀ ਦੇ ਨਾਪ ਨਾਲ ਅਸੀਂ ਲੈ ਲਈਏ ਇੱਕ ਕੌਲੀ ਖੰਡ ਦੀ, ਠੀਕ ਹੈ। ਬਰਾਊਨ ਸ਼ੂਗਰ ਲਈ ਹੈ ਮੈਂ ਇੱਥੇ, ਤੁਸੀਂ ਨਾਰਮਲ ਜਿਹੜੀ ਚੀਨੀ ਹੁੰਦੀ ਹੈ ਘਰ, ਉਹ ਲੈ ਸਕਦੇ ਹੋ, ਠੀਕ ਹੈ। ਬਰਾਊਨ ਸ਼ੂਗਰ ਨਾਲ ਥੋੜ੍ਹਾ ਜਿਹਾ ਕੀ ਹੁੰਦਾ, ਸਾਡਾ ਜਿਹੜਾ ਮਿੱਠਾ ਪਾਣੀ ਉਹਦਾ ਕਲਰ ਥੋੜ੍ਹਾ ਚੇਂਜ ਹੋ ਜਾਂਦਾ। ਜੇ ਤੁਸੀਂ ਚੀਨੀ ਲਓਗੇ ਨਾ ਤੇ ਇੱਕ ਹੋਰ ਵਧੀਆ ਜਿਹਾ ਕਲਰ ਆਏਗਾ, ਠੀਕ ਹੈ। ਉੱਧਰ ਸੂਜੀ ਨੂੰ ਮੈਂ ਥੋੜ੍ਹਾ ਜਿਹਾ ਹਿਲਾ ਲਿਆ ਘਿਓ ਵਿੱਚ ਤੇ ਇੱਧਰ ਮੈਂ ਪਾ ਰਹੀ ਹਾਂ ਜੀ food colour, yellow food colour, ਜਿਹੜਾ ਲੱਡੂਆਂ ਵਾਲਾ ਰੰਗ ਹੁੰਦਾ ਵੈ, ਠੀਕ ਹੈ। ਇਹ ਅਸੀਂ ਦੋ ਕੁ ਚੁਟਕੀਆਂ ਪਾ ਲਾਂਗੇ, ਇਹਦੇ ਨਾਲ ਨਾ ਸਾਡੇ ਕੜਾਹ ਵਿੱਚ ਬੜਾ ਹੀ ਸੋਹਣਾ ਰੰਗ ਆਏਗਾ ਤੇ ਕੜਾਹ ਵੀ ਦੇਖਣ 'ਚ ਵੀ ਬੜਾ ਪਿਆਰਾ ਲੱਗਦਾ, ਬੱਚਿਆਂ ਨੂੰ ਬਹੁਤ ਪਸੰਦ ਆਉਂਦਾ, ਬੜੇ ਖੁਸ਼ ਹੋ ਕੇ ਖਾਂਦੇ ਨੇ। ਉਹਨਾਂ ਨੂੰ ਲੱਗਦਾ ਕੁਛ ਕੋਈ ਅਲੱਗ ਹੀ ਚੀਜ਼ ਬਣੀ ਹੈ, ਹੈ ਨਾ, ਕਿਉਂਕਿ ਬਹੁਤ ਘੱਟ ਘਰ ਹੀ ਹੁੰਦੇ ਨੇ ਜਿੱਥੇ ਇਹ ਕੜਾਹ ਬਣਦਾ। ਮੇਰੇ ਮਾਸੀ ਜੀ ਬਣਾਉਂਦੇ ਆ, ਡੈਡੀ ਜੀ ਬਣਾਉਂਦੇ ਆ ਤੇ ਉਹਨਾਂ ਕੋਲ ਹੀ ਮੈਂ ਸਿੱਖਿਆ ਵੈ, ਠੀਕ ਹੈ। ਤੇ ਇੱਥੇ ਅਸੀਂ ਫੂਡ ਕਲਰ ਪਾਤਾ ਵੈ। ਜੇ ਤੁਸੀਂ ਫੂਡ ਕਲਰ ਇਸਤੇਮਾਲ ਨਹੀਂ ਕਰਨਾ ਚਾਹੁੰਦੇ, ਤੁਸੀਂ ਨਾਰਮਲ ਖੰਡ ਦੀ ਚਾਸ਼ਨੀ ਬਣਾਓ, ਬਾਅਦ 'ਚ ਦੁੱਧ ਕੇਸਰ ਵਾਲਾ ਜਿਹੜਾ ਪਾਣੀ ਹੁੰਦਾ ਹੈ ਨਾ, ਤੇ ਦੁੱਧ ਕਹਿ ਰਹੀ ਹਾਂ, ਪਾਣੀ ਜਾਂ ਕੇਸਰ ਦਾ ਤੁਸੀਂ ਘੋਲ ਬਣਾ ਕੇ ਉਹ ਵੀ ਕੜਾਹ 'ਚ ਪਾ ਸਕਦੇ ਹੋ, ਠੀਕ ਹੈ। ਇੱਧਰ ਸੂਜੀ ਅਸੀਂ ਜਿਹੜੀ ਹੈ ਨਾ ਉਹ ਦੇਸੀ ਘਿਓ 'ਚ ਭੁੰਨਣੀ ਹੈ ਤੇ ਇਹਨੂੰ ਚੰਗੀ ਤਰ੍ਹਾਂ ਅਸੀਂ ਲਾਲ ਕਰਨਾ ਹੈ ਸੂਜੀ ਨੂੰ, ਕੱਚਾ ਨਹੀਂ ਰਹਿਣਾ ਚਾਹੀਦਾ, ਨਹੀਂ ਤੇ ਜਦੋਂ ਤੁਸੀਂ ਕੜਾਹ ਖਾਓਗੇ ਨਾ ਤੇ ਟੇਸਟ ਤੋਂ ਹੀ ਪਤਾ ਚੱਲ ਜਾਂਦਾ ਕਿ ਸੂਜੀ ਸਾਡੀ ਕੱਚੀ ਹੈ। ਬਸ ਇਹਨੂੰ 10 ਕੁ ਮਿੰਟ ਅਸੀਂ ਮੀਡੀਅਮ ਫਲੇਮ 'ਤੇ ਹੌਲੀ ਹੌਲੀ ਭੁੰਨਦੇ ਰਹਿਣਾ ਵੈ। ਤੇ ਇਹ ਦੇਖੋ, ਇੱਥੇ 5-7 ਮਿੰਟ ਹੀ ਹੋਏ ਨੇ, ਹਜੇ ਸੂਜੀ ਸਾਡੀ ਭੁੱਜਦੀ ਪਈ ਹੈ ਤੇ ਉੱਧਰ ਜਿਹੜਾ ਅਸੀਂ ਪਾਣੀ ਰੱਖਿਆ ਮਿੱਠਾ, ਉਹਦੇ 'ਚ ਬਹੁਤ ਵਧੀਆ ਉਬਾਲ ਆ ਗਿਆ ਵਾ। ਗੈਸ ਦਾ ਫਲੇਮ ਮੈਂ ਆਫ ਕਰਤਾ ਵਾ ਤੇ ਇਹਨੂੰ ਥੋੜ੍ਹਾ ਜਿਹਾ ਅਸੀਂ ਨੋਰਮਲ ਹੋਣ ਦਿੰਦੇ ਹਾਂ। ਇੱਧਰ ਸੂਜੀ ਵੀ ਸਾਡੀ ਬਹੁਤ ਵਧੀਆ ਭੁੱਜ ਗਈ ਹੈ, ਰੰਗ ਦੇਖੋ ਕਿੰਨਾ ਵਧੀਆ ਆਇਆ ਵਾ। ਬਸ ਇਸ ਤਰ੍ਹਾਂ ਦਾ ਸੁਨਹਿਰੀ ਜਿਹਾ ਹੀ ਰੰਗ ਰੱਖਣਾ ਵਾ ਆਪਾਂ, ਬਹੁਤੀ ਕਾਲੀ ਨਹੀਂ ਕਰਨੀ ਹੈ, ਫਿਰ ਕੜਾਹ ਖਾਣ 'ਚ ਕੌੜਾ ਵੀ ਲੱਗਦਾ ਵਾ। ਸੂਜੀ ਭੁੱਜ ਗਈ ਹੈ, ਉੱਧਰ ਪਾਣੀ ਵੀ ਥੋੜ੍ਹਾ ਨੋਰਮਲ ਹੋ ਗਿਆ। ਬਸ ਇੱਥੇ ਧਿਆਨ ਨਾਲ ਤੁਸੀਂ ਕੀ ਹੈ ਪਾਣੀ ਪਾਉਣਾ ਵਾ। ਪਹਿਲੇ ਅੱਧਾ ਕੁ ਤੁਸੀਂ ਇਹ ਮਿੱਠਾ ਪਾਣੀ ਇਹਦੇ ਵਿੱਚ ਪਾ ਦਿਓ, ਫਿਰ ਇਹਨੂੰ ਚੰਗੀ ਤਰ੍ਹਾਂ ਤੁਸੀਂ ਮਿਕਸ ਕਰੋ। ਇੱਥੇ ਨਾ ਛਿੱਟਾਂ ਬਹੁਤ ਪੈਂਦੀਆਂ ਨੇ ਤੇ ਬਹੁਤ ਧਿਆਨ ਨਾਲ ਤੁਸੀਂ ਕੰਮ ਕਰਨਾ। ਗੈਸ ਦਾ ਫਲੇਮ ਬਿਲਕੁਲ ਲੋ ਕਰ ਲੈਣਾ ਇਸ ਟਾਈਮ 'ਤੇ, ਠੀਕ ਹੈ। ਬਾਕੀ ਦਾ ਜਿਹੜਾ ਬਚਿਆ ਹੋਇਆ ਪਾਣੀ ਹੈ ਉਹ ਵੀ ਅਸੀਂ ਪਾ ਦਾਂਗੇ। ਬਿਲਕੁਲ ਨਾਪ ਨਾਲ ਮੈਂ ਪਾਣੀ ਪਾਇਆ, ਜਿਹਦੇ ਨਾਲ ਸਾਡਾ ਇੱਕਦਮ ਪ੍ਰਸ਼ਾਦ ਹੈ ਨਾ ਸਵਾਦ ਬਣੇਗਾ ਤੇ ਇੱਕਦਮ ਪਰਫੈਕਟ ਕੰਸਿਸਟੈਂਸੀ ਵਿੱਚ ਬਣੇਗਾ, ਠੀਕ ਹੈ। ਨਾ ਬਹੁਤਾ ਪਤਲਾ ਤੇ ਨਾ ਹੀ ਬਹੁਤਾ ਸੰਘਣਾ। ਨਾਪ ਦਾ ਤੁਸੀਂ ਖਾਸ ਧਿਆਨ ਰੱਖਣਾ। ਬਸ ਅਸੀਂ ਹੌਲੀ ਹੌਲੀ ਇਹਨੂੰ ਚਲਾਉਂਦੇ ਰਹਿਣਾ ਵੈ। ਇਹ ਦੇਖੋਗੇ, ਹੌਲੀ ਹੌਲੀ ਤੁਸੀਂ ਦੇਖੋਗੇ 5 ਤੋਂ 7 ਮਿੰਟ ਬਾਅਦ ਸੂਜੀ ਜਿਹੜੀ ਹੈ ਫੁੱਲ ਗਈ ਹੈ ਤੇ ਹੌਲੀ ਹੌਲੀ ਪੱਕਣਾ ਸ਼ੁਰੂ ਹੋ ਗਿਆ ਹੈ। ਤੇ ਇਹ ਦੇਖੋ ਜੀ, ਸਿਰਫ ਸਾਨੂੰ ਇੱਥੇ 10 ਮਿੰਟ ਸੂਜੀ ਭੁੰਨਣ 'ਚ ਲੱਗੇ ਹੈ। ਪਾਣੀ ਨੂੰ ਅਸੀਂ ਅਲੱਗ ਹੀ ਉਬਾਲ ਲਿਆ ਪਹਿਲਾਂ ਹੀ, ਠੀਕ ਹੈ। ਤੇ 10 ਮਿੰਟ ਬਾਅਦ 'ਚੋਂ ਸਾਨੂੰ ਇਹਨੂੰ ਪਕਾਉਣ 'ਚ ਲੱਗਾ ਵਾ। ਸੂਜੀ ਸਾਡੀ ਬਹੁਤ ਵਧੀਆ ਫੁੱਲ ਕੇ ਤਿਆਰ ਹੋ ਗਈ ਹੈ। ਰੰਗ ਦੇਖੋ ਕਿੱਡਾ ਪਿਆਰਾ ਆਇਆ ਵਾ, ਇੱਕਦਮ ਦਾਣੇਦਾਰ ਸਾਡਾ ਜਿਹੜਾ ਹੈ ਨਾ ਕੜਾਹ ਪ੍ਰਸ਼ਾਦ ਬਣ ਕੇ ਤਿਆਰ ਹੋਇਆ। ਗੈਸ ਦਾ ਫਲੇਮ ਆਫ ਕਰ ਦਾਂਗੇ ਤੇ ਇਹਨੂੰ ਅਸੀਂ ਢੱਕ ਕੇ ਇੱਕ ਪਾਸੇ ਕਰ ਦਾਂਗੇ ਤੇ ਹੁਣ ਕਰਾਂਗੇ ਪੰਗੂਰ ਦੀ ਤਿਆਰੀ। ਲੋ ਜੀ, ਪੰਗੂਰ ਬਣਾਉਣ ਵਾਸਤੇ ਅਸੀਂ ਕੜਾਹੀ ਲੈ ਲਈ ਹੈ ਤੇ ਇਹਦੇ ਵਿੱਚ ਵੀ ਅਸੀਂ ਪਾ ਰਹੇ ਹਾਂ ਇੱਕ ਚਮਚਾ ਵੱਡਾ ਭਰ ਕੇ ਦੇਸੀ ਘਿਓ ਦਾ, ਠੀਕ ਹੈ। ਜੇ ਤੁਸੀਂ ਇੱਥੇ ਤੇਲ ਵਰਤਣਾ ਚਾਹੁੰਦੇ ਹੋ ਨਾ, ਤਾਂ ਤੁਸੀਂ ਇੱਥੇ ਸਰ੍ਹੋਂ ਦਾ ਤੇਲ ਵੀ ਵਰਤ ਸਕਦੇ ਹੋ, ਜਿਸ ਤਰ੍ਹਾਂ ਤੁਹਾਡੀ ਆਪਣੀ ਪਸੰਦ ਹੋਵੇ। ਮੈਂ ਜ਼ਿਆਦਾਤਰ ਪੰਗੂਰ ਜਿਹੜੇ ਆ ਨਾ, ਉਹ ਦੇਸੀ ਘਿਓ 'ਚ ਹੀ ਬਣਾਉਂਦੀ ਹਾਂ। ਲੋ ਜੀ, ਘਿਓ ਸਾਡਾ ਇੱਥੇ ਮੈਲਟ ਹੋਣਾ ਸ਼ੁਰੂ ਹੋ ਗਿਆ ਵਾ। ਹੁਣ ਇਹਦੇ 'ਚ ਜਾਣਗੇ ਥੋੜ੍ਹੇ ਜਿਹੇ ਰੈਗੂਲਰ ਯੂਜ਼ ਹੋਣ ਵਾਲੇ ਸਾਡੇ ਮਸਾਲੇ। ਇੱਥੇ ਮੈਂ ਲਿਆ ਭੁੰਨਿਆ ਤੇ ਪੀਸਿਆ ਹੋਇਆ ਜੀਰਾ ਪਾਊਡਰ, ਠੀਕ ਹੈ। ਅੱਧੀ ਛੋਟੀ ਚਮਚ ਅਸੀਂ ਜੀਰਾ ਪਾਊਡਰ ਲਿਆ, ਇੱਕ ਚਮਚਾ ਧਨੀਆ ਪਾਊਡਰ ਲੈ ਲਿਆ, ਅੱਧੀ ਚਮਚ ਹੀ ਅਸੀਂ ਲਈ ਹੈ ਅਜਵੈਨ, ਜਿਹੜੀ ਤਵੇ ਤੇ ਭੁੰਨ ਕੇ ਉਹਨੂੰ ਪੀਸ ਕੇ ਉਹਦਾ ਪਾਊਡਰ ਕਰ ਲਿਆ ਵੈ, ਤੇ ਅੱਧਾ ਚਮਚਾ ਲਿਆ ਵੇ ਮੋਟੀਆਂ ਲਾਲ ਮਿਰਚਾਂ, ਜਿਹਨੂੰ ਪੀਸ ਕੇ ਚਿਲੀ ਫਲੇਕਸ ਬਣਾਏ ਨੇ, ਇੱਕ ਚਮਚਾ ਆਮਚੂਰ ਪਾਊਡਰ, ਅੱਧਾ ਚਮਚੇ ਤੋਂ ਵੀ ਥੋੜ੍ਹਾ ਘੱਟ ਹਲਦੀ ਤੇ ਅੱਧੇ ਚਮਚੇ ਤੋਂ ਥੋੜ੍ਹੀ ਘੱਟ ਕਸ਼ਮੀਰੀ ਲਾਲ ਮਿਰਚ, ਜਿਹੜੀ ਰੰਗ ਵਾਲੀ ਹੁੰਦੀ ਹੈ, ਠੀਕ ਹੈ। ਇਹ ਬਸ ਨੋਰਮਲ ਜਿਹੇ ਸਾਡੇ ਮਸਾਲੇ ਨੇ ਜਿਹੜੇ ਅਸੀਂ ਰੈਗੂਲਰ ਸਬਜ਼ੀ ਵਗੈਰਾ 'ਚ ਇਸਤੇਮਾਲ ਕਰਦੇ ਹਾਂ, ਕੁਛ ਵੀ ਅਲੱਗ ਨਹੀਂ ਹੈਗਾ। ਥੋੜ੍ਹਾ ਜਿਹਾ ਅਸੀਂ ਪਾ ਦਾਂਗੇ ਇਹਦੇ ਵਿੱਚ ਜੀਰਾ। ਬਸ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਘਿਓ ਵਿੱਚ ਹੈ ਨਾ ਮਿਕਸ ਕਰ ਲੈਣਾ। ਇਹ ਜਿਹੜੇ ਮਸਾਲੇ ਹੈ, ਇਹ ਘਿਓ 'ਚ ਭੁੱਜਣੇ ਬਹੁਤ ਜ਼ਰੂਰੀ ਹੈ। ਇਹਦਾ ਕੱਚਾ ਸਵਾਦ ਨਹੀਂ ਰਹਿਣਾ ਚਾਹੀਦਾ ਬਿਲਕੁਲ ਵੀ, ਕਿ ਜਦੋਂ ਤੁਸੀਂ ਖਾਓ ਹਲਦੀ ਦਾ ਟੇਸਟ ਆ ਰਿਹਾ ਹੈ ਜਾਂ ਫਿਰ ਤੁਹਾਨੂੰ ਅਜਵਾਇਣ ਦਾ ਟੇਸਟ ਆ ਰਿਹਾ। ਭੁੰਨ ਲੈਣਾ ਚੰਗੀ ਤਰ੍ਹਾਂ, ਠੀਕ ਹੈ। ਜਦੋਂ ਤੁਸੀਂ ਇਹਨੂੰ 5 ਕੁ ਮਿੰਟ ਭੁੰਨੋਗੇ ਨਾ, ਫਿਰ ਇਹ 'ਚ ਥੋੜ੍ਹਾ ਜਿਹਾ ਪਾਣੀ ਪਾਉਣ ਦੀ ਜ਼ਰੂਰਤ ਪੈਂਦੀ ਹੈ, ਜਿਹਦੇ ਨਾਲ ਕਿ ਤੇਲ ਤੇ ਮਸਾਲੇ ਜਾਂ ਘਿਓ ਜੋ ਵੀ ਆਪਾਂ ਪਾਇਆ ਉਹ ਸੈਪਰੇਟ ਹੋ ਜਾਂਦੇ ਨੇ, ਇੱਕ ਵਧੀਆ ਜਿਹਾ ਕਲਰ ਆ ਜਾਂਦਾ ਵੈ। ਜਦੋਂ ਅਸੀਂ ਇਹਦੇ ਵਿੱਚ ਉਬਲੇ ਹੋਏ ਚਨੇ ਪਾਵਾਂਗੇ ਨਾ, ਕਾਲੇ ਛੋਲੇ ਜਿਹੜੇ ਅਸੀਂ ਉਬਾਲੇ ਨੇ, ਤੇ ਉਹ ਸਾਰਾ ਚੰਗੀ ਤਰ੍ਹਾਂ ਇਹਦੇ 'ਤੇ ਕੋਟ ਹੋ ਜਾਏਗਾ। ਡਰਾਈ ਰਹੇਗਾ ਨਾ ਤੇ ਫਿਰ ਕੋਟ ਨਹੀਂ ਹੋ ਪਾਏਗਾ। ਬਸ ਇਹਨੂੰ ਅਸੀਂ 2 ਕੁ ਮਿੰਟ ਇਸ ਤਰ੍ਹਾਂ ਚਲਾਉਣਾ ਵੈ ਤੇ ਫਿਰ ਆਪਾਂ ਪਾਉਣਾ ਇਹਦੇ 'ਚ ਸਵਾਦ ਦੇ ਹਿਸਾਬ ਨਾਲ ਨਮਕ, ਠੀਕ ਹੈ। ਲੂਣ ਪਾ ਲਿਆ ਇਹਦੇ ਵਿੱਚ ਮੈਂ। ਲੂਣ ਜਦੋਂ ਤੁਸੀਂ ਪਾਓਗੇ ਨਾ ਧਿਆਨ ਨਾਲ, ਕਿਉਂਕਿ ਜਦੋਂ ਅਸੀਂ ਛੋਲੇ ਉਬਾਲੇ ਸੀ ਨਾ, ਉਦੋਂ ਵੀ ਅਸੀਂ ਉਹਦੇ ਵਿੱਚ ਲੂਣ ਪਾਇਆ ਸੀਗਾ। ਤੇ ਪਹਿਲੇ ਟੇਸਟ ਕਰਕੇ ਤੇ ਫਿਰ ਤੁਸੀਂ ਪਾ ਸਕਦੇ ਹੋ। ਵੈਸੇ ਅਸੀਂ ਪੂਜਾ ਵਾਸਤੇ ਬਣਾ ਰਹੇ ਹਾਂ, ਟੇਸਟ ਨਹੀਂ ਕਰਦੇ, ਤੇ ਤੁਸੀਂ ਆਈਡੀਆ ਨਾਲ ਪਾਉਣਾ, ਠੀਕ ਹੈ। ਤੇ ਹੁਣ ਇਹਦੇ 'ਚ ਅਸੀਂ ਜਿਹੜੇ ਛੋਲੇ ਉਬਾਲੇ ਸੀ ਨਾ, ਉਹ ਪਾ ਦਿੰਦੇ ਹਾਂ। ਛੋਲਿਆਂ ਨੂੰ ਤੁਸੀਂ ਨੱਪ ਕੇ ਦੇਖ ਲੈਣਾ, ਬਹੁਤ ਚੰਗੀ ਤਰ੍ਹਾਂ ਇਹ ਸੋਫਟ ਹੋਣੇ ਚਾਹੀਦੇ ਆ, ਫਿਰ ਹੀ ਤੁਸੀਂ ਇਹਦੇ ਪੰਗੂਰ ਤਿਆਰ ਕਰਨਾ, ਕੱਚੇ ਨਾ ਰੱਖਣਾ, ਕਿਉਂਕਿ ਛੋਟੇ ਛੋਟੇ ਬੱਚੇ ਆਉਂਦੇ ਨੇ ਕੰਜਕਾਂ 'ਤੇ, ਹੈ ਨਾ, ਤੇ ਉਹਨਾਂ ਨੇ ਖਾਣੇ ਹੁੰਦੇ ਆ। ਤੇ ਵਧੀਆ ਜਿਹੀ ਅਸੀਂ ਚੀਜ਼ ਬਣਾਵਾਂਗੇ, ਬੱਚੇ ਬੜੇ ਖੁਸ਼ ਹੁੰਦੇ ਨੇ। ਤੇ ਅੱਜ ਦਾ ਦਿਨ ਤੇ ਵੈਸੇ ਹੀ ਸਾਡਾ ਹੁੰਦਾ ਕੰਜਕਾਂ ਸਾਡੇ ਘਰੋਂ ਖੁਸ਼ ਹੋ ਕੇ ਜਾਣ। ਲੋ ਜੀ, ਮਈਆ ਜੀ ਦਾ ਪ੍ਰਸ਼ਾਦ ਬਣ ਕੇ ਤਿਆਰ ਹੋ ਗਿਆ ਹੈ। ਦੁਰਗਾ ਅਸ਼ਟਮੀ ਅਸੀਂ ਕਰਦੇ ਹਾਂ, ਮਾਂ ਅਸ਼ਟਮੀ ਦਾ ਅੱਜ ਪ੍ਰਸ਼ਾਦ ਬਣਾ ਕੇ ਤਿਆਰ ਕੀਤਾ। ਹਲਵਾ ਬਣ ਗਿਆ, ਪੰਗੂਰ ਬਣ ਗਏ ਨੇ। ਤੇ ਹੁਣ ਮੈਂ ਤੁਹਾਨੂੰ ਇਹਨਾਂ ਨੂੰ ਕੋਲੋਂ ਦਿਖਾ ਦਿੰਦੀ ਹਾਂ ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰਕੇ। ਬਹੁਤ ਹੀ ਸੋਹਣਾ ਰੰਗ ਆਇਆ ਵਾ।
ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਇਹ ਰੈਸਿਪੀ ਹਲਵੇ ਦੀ ਤੇ ਪੰਗੂਰ ਦੀ ਜ਼ਰੂਰ ਪਸੰਦ ਹੋਏਗੀ। ਵੈਸੇ ਸਾਡੇ ਕੜਾਹ ਕਹਿੰਦੇ ਨੇ, ਕੜਾਹ ਪੰਗੂਰ ਬਣ ਕੇ ਤਿਆਰ ਹੋ ਗਏ ਨੇ। ਇੱਕ ਇੱਕ ਦਾਣਾ ਹੈ ਦੇਖੋ ਪੰਗੂਰ ਦਾ ਖਿਲਿਆ ਹੋਇਆ, ਸਵਾਦ ਬਹੁਤ ਹੀ ਵਧੀਆ ਵਾ, ਕਿਉਂਕਿ ਮੈਨੂੰ ਪਤਾ ਹੈ ਬੱਚੇ ਹਮੇਸ਼ਾ ਕਹਿੰਦੇ ਨੇ, ਆਂਟੀ ਤੁਹਾਡੇ ਘਰ ਦਾ ਪ੍ਰਸ਼ਾਦ ਬਹੁਤ ਸਵਾਦ ਹੁੰਦਾ ਵਾ। ਤੇ ਚਲੋ ਜੀ, ਹੁਣ ਜੈਕਾਰਾ ਲਾਉਂਦੇ ਹਾਂ ਮਈਆ ਜੀ ਦੇ ਨਾਮ ਦਾ। ਬੋਲੋ ਜੈਕਾਰਾ, ਜੈ ਸ਼ੇਰਾਂ ਵਾਲੀ ਮਾਤਾ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਇਹ ਜੀ ਮੇਰੇ ਘਰ ਆਈਆਂ ਨਿੱਕੀਆਂ ਨਿੱਕੀਆਂ ਕੰਜਕਾਂ, ਮੈਨੂੰ ਬਹੁਤ ਖੁਸ਼ੀ ਹੋਈ ਹੈ। ਅੱਜ ਦਾ ਦਿਨ ਬਹੁਤ ਸੋਹਣਾ ਸੀਗਾ। ਤੁਹਾਨੂੰ ਸਾਰਿਆਂ ਨੂੰ ਜੈ ਮਾਤਾ ਦੀ।